एक मिनट बेटे मैं चेहर ना सकती जी जी पर मेरे फादर इस कुर्सी पर बैठते रहे मैं कुर्सी को सलाम कर दी ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਡੇ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਚੜਦੀ ਕਲਾ ਚ ਹੋਵੋਗੇ ਅੱਜ ਗੱਲ ਕਰਾਂਗੇ ਪਾਕਿਸਤਾਨ ਦੇ ਵਿੱਚ ਜਿਹੜੀਆਂ ਥਾਵਾਂ ਨੇ ਜਿਹੜੀਆਂ ਹਿਸਟਰੀਕਲ ਥਾਵਾਂ ਨੇ ਉਹਨਾਂ ਦਾ ਨਾਂ ਨਹੀਂ ਬਦਲਿਆ ਗਿਆ ਅੱਜ ਮੈਂ ਗੱਲ ਕਰਾਂਗਾ ਕਿ ਇੰਡੀਆ ਤੋਂ ਸਾਡੇ ਸਿੱਖ ਵੀਰ ਤੇ ਸਿੱਖ ਭੈਣ ਆਈਏ 74 ਸਾਲਾਂ ਬਾਅਦ ਉਸ ਥਾਣੇ ਦੇ ਵਿੱਚ ਜਿੱਥੇ ਇਹਨਾਂ ਦਾ ਬਾਪੂ ਥਾਣੇਦਾਰ ਸੀ ਇਸ ਥਾਣੇ ਦਾ ਨਾਂ ਹੈ ਜੀ ਕਿਲਾ ਗੁਜਰ ਸਿੰਘ ਤੇ ਇਹ ਥਾਣਾ ਲਾਹੌਰ ਦੇ ਵਿੱਚ ਮੌਜੂਦ ਹੈ ਤੇ ਇਸ ਥਾਣੇ ਦਾ ਨਾਂ ਇੱਕ ਸਿੰਘ ਦੇ ਉੱਤੇ ਆ ਕਿਲਾ ਗੁਜਰ ਸਿੰਘ ਇਸ ਥਾਣੇ ਦੇ ਵਿੱਚ ਇਹਨਾਂ ਦਾ ਬਾਪੂ ਜਿਹੜਾ ਹੈ ਉਹ ਥਾਣੇਦਾਰ ਸੀ ਤੇ ਉਹ ਵਾਪਸ ਆਈਏ ਉਸ ਥਾਣੇ ਦੇ ਵਿੱਚ ਉਸ ਥਾਣੇ ਨੂੰ ਦੇਖਣ ਵਾਸਤੇ ਕਿ ਜਿਸ ਥਾਣੇ ਦਾ ਇੰਦਾ ਬਾਪੂ ਥਾਣੇਦਾਰ ਸੀ ਤੇ ਵੀਡੀਓ ਦੀ ਤਰਫ ਵੱਧਨੇ ਆ ਪੁਲਿਸ ਵਾਲੇ ਕਿਸ ਤਰ੍ਹਾਂ ਕੋਆਪਰੇਟ ਕਰਦੇ ਨੇ ਕਿਵੇਂ ਪਿਆਰ ਦਿੰਦੇ ਨੇ ਮੁਹੱਬਤ ਦਿੰਦੇ ਨੇ ਤੇ ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੀ ਅੱਗੇ ਗੁਜ਼ਾਰਿਸ਼ ਏ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਨ ਲਈ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ ਚਲੋ ਵੀਡੀਓ ਸ਼ੁਰੂ ਕਰਦੇ ਆ ਜੀ 1 2 3 ਗੋ 1 ਮਿੰਟ ਬਟੇ ਮੈਂ ਚੇਅਰ ਨਾਲ ਤੋੜ ਸਕਦੀ ਹਾਂ ਜੀ ਜੀ ਮੇਰੇ ਬਾਦ ਇੱਥੇ ਇਸ ਕੁਰਸੀ ਤੇ ਬੈਠਦੇ ਰਹਾ ਮੈਂ ਕੋਈ ਸਹੀ ਨਮਸਕਾਰ ਦਿਆਂ ਦੀ ਸਲਾਮ ਸਤਿ ਸ਼੍ਰੀ ਅਕਾਲੋ ਨਮਸਕਾਰ ਮਿੱਤਰੋ ਅਸ ਵੇਲੇ ਮੈਂ ਪਹੁੰਚਾ ਹਾਂ ਪੁਲਿਸ ਸਟੇਸ਼ਨ ਕਿਲਾ ਗੁਜਰ ਸਿੰਘ ਤੇ ਪੁਲਿਸ ਸਟੇਸ਼ਨ ਦਾ ਨਾਮ ਆਇਆ ਤੁਸੀਂ ਪਰੇਸ਼ਾਨ ਨਹੀਂ ਹੋਣਾ ਮੈਂ ਵਿਰਿਆਮ ਸਿੰਘ ਸੰਧੂ ਸਾਹਿਬ ਤੇ ਰਜਵੰਤ ਕੌਰ ਜੂਰਾ ਨੂੰ ਇੱਥੇ ਲੈ ਕੇ ਆਇਆ ਹਾਂ ਇਹ ਖਾਸ ਅਸੋਸੀਏਸ਼ਨ ਹੈ ਰਜਵੰਤ ਕੌਰ माजी ਉਹਨਾਂ ਦੀ ਇਸ ਪੁਲਿਸ ਸਟੇਸ਼ਨ ਦੇ ਨਾਲ ਕਿ ਇਹਨਾਂ ਦੇ ਜਿਹੜੇ ਬਾਪੂ ਸਣ ਇਹਨਾਂ ਦੇ ਬਾਪ ਸਣ ਉਹ ਇਥੂ ਥਾੜੇ ਦਾਰਸਨ ਜਦੋਂ ਪਾਰਟੀਸ਼ਨ ਹੁੰਦੀ ਹੈ ਤੇ ਇਹਨਾਂ ਦੀ ਖਾਹਿਸ਼ ਸੀ ਇਹਨਾਂ ਦਾ ਆਉਣ ਦਾ ਕਾਰਨ ਵੀ ਇਹੀ ਬਣਿਆ ਹੈ ਕਿ ਉਹ ਸਥਾਨ ਨੂੰ ਮੱਜਾ ਕੇ ਦੇਖਾ ਜਿੱਥੇ ਇਹਨਾਂ ਦੇ ਬਾਪ ਥਾਣੇਦਾਰ ਸਨ ਤੇ ਇਹ ਛੋਟੇ ਹੀ ਸਨ ਕਿ ਬਾਪੂ ਜੀ ਪੂਰੇ ਹੋ ਗਏ ਲੇਕਿਨ ਉਹ ਸਾਰੀ ਜ਼ਿੰਦਗੀ ਸੋਚਦੇ ਰਹਿ ਕੇ ਮੈਂ ਉਹਨਾਂ ਥਾਵਾਂ ਤੇ ਜਾਵਾਂ ਸੋ ਇਹਨਾਂ ਦੀ ਖਾਹਿਸ਼ ਅੱਜ ਇੱਥੇ ਪੂਰੀ ਹੋਈ ਹੈ ਇਸ ਵੇਲੇ ਅਸੀਂ ਖੜੇ ਹਾਂ ਥਾਣਾ ਗੁਜਰ ਸਿੰਘ ਗੜੀ ਸ਼ਾਹ ਉਹਦੇ ਵਿੱਚ ਔਰ ਮਿਲਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ ਐਸ ਐਚ ਓ ਸਾਹਿਬ ਤੋਂ ਜਾਣਦੇ ਆ ਕਿ ਉਹਨਾਂ ਕੋ ਕੋ ਪੁਰਾਣਾ ਰਿਕਾਰਡ ਹੈ ਤੇ ਨਾਲੇ ਕਿ ਇਹਨਾਂ ਦੇ ਕੀ ਜਜ਼ਬਾਤ ਹਨ ਇਹ ਵੀ ਤੁਹਾਨੂੰ ਫਿਰ ਸੁਣਵਾਉਂਦੇ ਆ ਚਲੀਏ ਜੀ ਐਸ ਐਚਓ ਸਾਹਿਬ ਇੰਦੀ ਯੂਨਸ ਭੱਟੀ ਸਾਹਿਬ ਵਲ ਤੇ ਇਹਨਾਂ ਦੀ ਮੁਹੱਬਤ ਵੈਲਕਮ ਕਰਕੇ ਨਾਲ ਮੁਬਸ਼ਰ ਸਾਹਿਬ ਇੰਦੀ ਤੇ ਜੀ ਐਨ ਨੂੰ ਕਹਿ ਰਹੇ ਨੇ ਜੀ ਬਿਲਕੁਲ ਬੜੀ ਮੁਹੱਬਤ ਭੱਟੀ ਸਾਹਿਬ ਸਾਡੀ ਸਟਾਫ ਦੀ ਕਿ ਤੁਸੀਂ ਇਤਨਾ ਪਿਆਰਾ ਵੈਲਕਮ ਕੀਤਾ ਜੀ ਐਨਕਾ ਕਿੱਥੇ ਚਲੀਏ ਸਰ ਮੇਰਾ ਐਸਐਚਓ ਆਓ ਜੀ ਐਸਐਚਓ ਸਾਹਿਬ ਦੇ ਰੂਮ ਦੇ ਜੀ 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 ਆਓ ਜੀ ਆਜਾ ਅਸੀਂ ਆ ਗਏ ਹਾਂ ਜੀ ਐਸਐਚਓ ਸਾਹਿਬ ਦੇ ਰੂਮ ਦੇ ਅੰਦਰ ਔਰ ਇਹਨ ਮਹਮਦ ਯੂਨਸ ਭੱਟੀ ਸਾਹਿਬ ਜਿਨ੍ਹਾਂ ਨੇ ਵੈਲਕਮ ਕੀਤਾ ਜੀ ਐਨਕਾ ਹੈ ਇੱਕ ਮਿੰਟ ਬੜੇ ਮੈਂ ਚੇਅਰ ਨਾ ਉਠਾ ਸਕਦੀ ਹਾਂ ਜੀ ਜੀ ਤੁਸੀਂ ਬੈਠ ਨਹੀਂ ਸਕਦੇ ਹੋ ਆ ਦਿਓ ਆ ਦਿਓ ਲੱਗ ਜੀ ਇਹ ਮੁਹੱਬਤ ਹੈ ਪਿਆਰ ਤੁਸੀਂ ਦੇਖ ਸਕਦੇ ਹੋ ਕਿ ਬੱਟੀ ਸਾਹਿਬ ਨੇ ਆਪਣੀ ਕੁਰਸੀ ਉਹਨਾਂ ਵਾਸਤੇ ਛੱਡ ਦਿੱਤੀ ਹੈ ਔਰ ਉਹ ਇਸ ਟਾਈਮ ਬਹੁਤ ਜਜ਼ਬਾਤੀ ਹੈ ਬਹੁਤ ਉਹਨਾਂ ਦੇ ਰੋ ਰਹਿਣ ਕਿਉਂਕਿ ਇਹ ਇਹ ਹੀ ਕੁਰਸੀ ਸੀ ਜਿਹੜੇ ਉਹਨਾਂ ਦੇ ਬਾਪੂ ਦੀ ਸੀ ਤੇ ਉਹ ਇਹ ਸੋਚ ਕੇ ਹੀ ਕਿ ਕਦੀ ਮੇਰਾ ਬਾਪ ਇੱਥੇ ਬੈਠਦਾ ਸੀ ਬੇਸ਼ੱਕ ਚੀਜ਼ਾਂ ਬਦਲ ਗਈਆਂ ਬਿਲਡਿੰਗਸ ਬਦਲ ਗਈਆਂ ਲੇਕਿਨ ਉਹ ਐਸੋਸੀਏਸ਼ਨ ਜਿਹੜੀ ਹੈ ਉਹ ਕਦੀ ਨਹੀਂ ਬਦਲਦੀ ਉਹ ਇੰਜੀਨੀਅਰ ਦੀ ਮੇਰਾ ਬਾਪ ਤੇ ਬੇਸ਼ੱਕ ਪਾਕਿਸਤਾਨ ਬੰਦ ਤੋਂ ਬਾਅਦ ਆਏ ਪਰ ਮੇਰੇ ਬਾਅਦ ਇੱਥੇ ਇਸ ਕੁਰਸੀ ਤੇ ਬੈਠਦੇ ਰਿਹਾ ਮੈਂ ਕੁਰਸੀ ਨੂੰ ਸलाम ਕਰਦੀ ਆ ਜਿਹੜੇ ਹੁਣ ਕੁਰਸੀ ਦੇ ਬੱਚੇ ਬੈਠੇ ਆ ਮੈਂ ਉਹਨਾਂ ਨੂੰ ਨਮਸ਼ਕਾਰ ਕਰਦੀ ਆ ਕਿ ਉਹਨਾਂ ਨੇ ਆਪਣੀ ਕੁਰਸੀ ਕੋਈ ਕੁਰਸੀ ਛੱਡਦਾ ਨਹੀਂ ਮੈਨੂੰ ਕੁਰਸੀ ਦਿੱਤੀ ਸਿਰਮਾਨ ਵਾਸਤੇ ਪਿਆਪੀ ਮੈਂ ਆਪਣੇ ਫਾਦਰ ਜਿਹੜੇ ਜਿਆਦਾ ਸੀ ਉਹਨਾਂ ਨੂੰ ਨਾਲ ਹਿੱਕਾਂ ਲਾ ਕੇ ਮੈਂ ਹੁਣ ਤੱਕ ਜੀ ਰਹੀ ਆ ਕਿਉਂਕਿ ਮੈਨੂੰ ਫਾਦਰ ਆਪਣੇ ਦੀ ਕੋਈ ਸੰਭਾਲ ਨਹੀਂ ਮੈਂ 1.5 ਸਾਲ ਦੀ ਸੀ ਜਦ ਮੇਰੇ ਫਾਦਰ ਇਧਰੋਂ ਵੰਡ ਤੋਂ ਬਾਅਦ ਚੱਲ ਗਏ ਉਹਦੇ ਫਿਰੋਜ਼ਪੁਰ ਮੈਨੂੰ ਇਹ ਨਹੀਂ ਪਤਾ ਵੀ ਬਡੇ ਢੰਗ ਕਰ ਇੱਥੇ ਬਣੀ ਸੀ ਕਿ ਜਾਂ ਉੱਧਰ ਬਣੀ ਸੀ ਸਾਨੂੰ ਠਾਣੇਦਾਰੀਆਂ ਦੀਆਂ ਕਰਕੇ ਪੁਕਾਰਦੇ ਸੀ ਮੈਨੂੰ ਉਹ ਹੀ ਨਿੱਗ ਮੈਂ ਉਹ ਲੈਂਦੀ ਸੀ ਮੈਂ ਠਾਣੇ ਦਾ ਦੀ ਤੀ ਮੈਨੂੰ ਕੋਈ ਪਛਾਣ ਨਹੀਂ ਕੋਈ ਯਾਦ ਨਹੀਂ ਉੱਚੀ ਚ ਮੈਂ ਆਪਣੇ ਫਾਦਰ ਨੂੰ ਯਾਦ ਕਰਕੇ ਰੋਂਦੀ ਸੀ ਹੁਣ ਤੱਕ ਵੀ ਕਿਉਂਕਿ ਭਾਵੇਂ ਮੇਰੀ ਆਪਣੀ ਇਹ ਜਿਹੜੀ ਗਾਂ ਜਾਣ ਦੀ ਹੋ ਗਈ ਆ ਪਰ ਜਿਹੜਾ ਮਾਂ ਪਿਓ ਦਾ ਨਿੱਗ ਪਿਆਰ ਉਹ ਹਰ ਇੱਕ ਨੂੰ ਚਾਹੀਦਾ ਹੁੰਦਾ ਮੈਂ ਅਧੂਰੀ ਹਾਂ ਮੇਰੀ ਅੱਧੀ ਮਾਂ ਹੈ ਨਹੀਂ ਨੀ ਅੱਧਾ ਪਾਸਾ ਹੈ ਨਹੀਂ ਮੇਰਾ ਫਾਦਰ ਜਿਹੜਾ ਉਹਦੀ ਜਦ ਮੈਂ ਸਿੱਤਾਂ ਸੁਣਦੀ ਸੀ ਆਪਣੇ ਫਾਦਰ ਦੀਆਂ ਮੈਂ ਬੜੇ ਵਿੱਚ ਅੰਮ੍ਰਿਤਵਾਂ ਸੀ ਉਹ ਬਹੁਤ ਸੋਹਣੇ ਸੀ ਉਹ ਅੰਗਰੇਜ਼ਾਂ ਵਰਗੇ ਸੀਗੇ ਉਹਨਾਂ ਦਾ ਨੇਚਰ ਬਹੁਤ ਅੱਛੀ ਸੀ ਬੜੇ ਇਮਾਨਦਾਰ ਆਫੀਸਰ ਸੀਗੇ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਸੀਗੇ ਉਹਨਾਂ ਜਾਇਦਾ ਨੂੰ ਮੈਂ ਇੱਕ ਨਾਲ ਲਾ ਕੇ ਅੱਜ ਮੈਂ ਇੱਥੇ ਆਈ ਆ ਇਸ ਮਕਸਦ ਨਾਲ ਆਈ ਆ ਕਿ ਮੇਰੀ ਮਦਰ ਮੇਰਾ ਵੱਡਾ ਭਰਾ ਮੇਰੀ ਸਿਸ ਤੇ ਉਹ ਗੱਲਾਂ ਕਰਦੇ ਹੁੰਦੇ ਸੀ ਮੇਰੀ ਮਾਂ ਗੱਲਾਂ ਕਰਦੀ ਨਹੀਂ ਸੀ ਇਹ ਇੱਥੇ ਅਸੀਂ ਤਾਂ ਰਹਿੰਦੇ ਸਾਂ ਇਹਨਾਂ ਕੁਆਟਰਾਂ 'ਚ ਰਹਿੰਦੇ ਸਾਂ ਇਹ ਥਾਣੇ 'ਚ ਮੇਰੇ ਫਾਦਰ ਸੀਗੇ ਬੱਚੇ ਖੇਡਦੇ ਸੀਗੇ ਕਿਹੜੇ ਕੁਆਟਰਾਂ ਖੇਡਦੇ ਸੀ ਉਹ ਮਨ ਦੇ ਮਨ ਵਿੱਚ ਮੈਂ ਪਿਕਚਰ ਬਣਾਉਂਦੀ ਸੀ ਤੇ ਉਹ ਅੱਜ ਮੈਂ ਇਸ ਥਾਂ ਨੂੰ ਆਪਣੇ ਫਾਦਰ ਦੀ ਥਾਂ ਨੂੰ ਨਟਕ ਮਸਤ ਘੋਣ ਆਈਆਂ ਮੱਥਾ ਟੇਕਣ ਆਈਆਂ ਕਿ ਚਲੋ ਜੇ ਮੈਂ ਫਾਦਰ ਨਹੀਂ ਦੇ ਸਕੀ ਤੇ ਮੈਂ ਉਹਨਾਂ ਦੀ ਥਾਂ ਲੈ ਕੇ ਸਾਰਾ ਜਿੱਥੇ ਉਹ ਬੈਠਦੇ ਰਹੇ ਤੇ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਜਿਹੜੇ ਮੇਰੇ ਭਰਾ ਲੈ ਕੇ ਆਏ ਮੈਨੂੰ ਮੈਂ ਆਪਣੇ ਇੱਥੋਂ ਦੇ ਸਾਰੇ ਆਸਰਾ ਦਾ ਆਪਣੇ ਹਸਬੰਦਾ ਵੀ ਮੈਂ ਤਰਨਾਰਦ ਕਰਦੀ ਆਂ ਜਿਹੜੀ ਮੇਰੀ ਖਾਸ਼ ਪੂਰੀ ਕੀਤੀ ਆ ਬ੍ਰਹਿਮ ਸੰਧੂ ਨੇ ਜਿਹੜੇ ਕਿ ਜਿਨ੍ਹਾਂ ਨੂੰ ਮੈਂ ਕਹਿੰਦੀ ਸੀ ਮੈਨੂੰ ਇੱਕ ਵਾਰੀ ਦਿਖਾ ਦੇ ਮੇਰੇ ਭੈਣ ਭਰਾ ਨਹੀਂ ਦੇ ਸਕੇ ਪਰ ਮੈਂ ਦੇਖ ਲਾ ਮੈਂ ਵਾਅਦਾ ਨਹੀਂ ਦੇਕੇ ਮੈਂ ਉਹਨਾਂ ਦੇ ਜਿੱਥੇ ਸਾਰੀ ਉਮਰ ਸੇਵਾ ਕੀਤੀ ਸਾਰੀ ਉਮਰ ਸੇਵਾ ਸੇ ਇੱਥੇ ਦੀ ਸੀਗੀ ਬਹੁਤ ਛੋਟੀ ਹੈ ਜੋਤੇ 1.5 ਸਾਲ ਉਧਰ ਗਿਆ ਤੇ ਅੱਜ ਅੱਗੇ ਉਹਨਾਂ ਡਿਊਟੀ 26 ਜਨਵਰੀ ਵਾਲੇ ਦਿਨ ਦਾ ਕੋਈ ਸੀ ਜਦ ਆਜ਼ਾਦੀ ਦਿਵਸ ਮਨਾ ਰਹੀ ਸੀ ਮੇਰੀ ਮਾਂ ਨੇ ਇੱਕ ਸ਼ਬਦ ਵਰਤੇ ਦੀ ਹੁੰਦੀ ਸੀ ਉਹ ਕਹਿੰਦੀ ਨਹੀਂ ਸੀ ਲੋਕਾਂ ਦੀ ਆਜ਼ਾਦੀ ਤੇ ਮੇਰੀ ਬਰਬਾਦੀ ਅਸੀਂ ਚਾਰ ਭੈਣਾਂ ਬਹੁਤ ਛੋਟੀ ਮੈਂ 1.5 ਸਾਲ ਦੀ ਇੱਕ ਇੱਕ ਮੇਰੀ ਭੈਣ ਮੇਰੇ ਮਾਂ ਦੇ ਪੇਟ ਵਿੱਚ ਸੀ ਜਿਹੜੀ ਜਿਹਦਾ ਬਰਥ ਬਾਅਦ ਹੋਇਆ ਇਸ ਤੋਂ ਬਾਅਦ ਮੇਰੇ ਕੋਲ ਕੋਈ ਅਲਫ਼ਾਜ਼ ਨਹੀਂ ਆ ਗਏ ਮੈਂ ਸਟੇਅਰ ਨੂੰ

ਜੋਨਸ ਐਸ ਐਚ ਓ ਪిల్లా ਗੁਜਰ ਸਿੰਘ ਦਾ ਲਾਹੌਰ ਔਰ ਅੱਜ ਸਾਡੇ ਮਹਿਮਾਨ ਇੰਡੀਆ ਦੇ ਸਾਡੇ ਸਿੱਖ ਭਰਾ ਇੱਕ ਫੈਮਲੀ ਸਾਡੇ ਕੋਲ ਆਏ ਨੇ ਇਹਨਾਂ ਦੇ ਆਉਣ ਦਾ ਇੱਥੇ ਮਕਸਦ ਜਿਹੜਾ ਇਹਨਾਂ ਦੀ ਇੱਕ ਬੜੀ ਮਾਜ਼ੀਦੀ ਇੱਕ ਯਾਦ ਹੈ ਕਿ ਇਹਨਾਂ ਦੇ ਜਿਹੜੇ ਵਾਲਦ ਸਾਹਿਬ ਨੇ ਉਹ ਸਾਡੀ ਫੈਮਲੀ ਦਾ ਹਿੱਸਾ ਸਨ ਉਹ ਚੋਂ ਕਿ ਪੰਜਾਬ ਪੁਲਿਸ ਦਾ ਹਿੱਸਾ ਸਨ ਔਰ ਪిల్లా ਗੁਜਰ ਸਿੰਘ ਪੁਲਿਸ ਸਟੇਸ਼ਨ ਦੇ ਉਹ ਐਸ ਐਚ ਓ ਸਨ ਉਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਇਸ ਥਾਣੇ ਦੇ ਨਾਲ ਮੁਹੱਬਤ ਦਾ ਇਜ਼ਹਾਰ ਕਰਨ ਵਾਸਤੇ ਇਹ ਫੈਮਿਲੀ ਕੈਨੇਡਾ ਤੋਂ ਤਸ਼ਰੀਫ ਲਿਆਏ ਨੇ ਅਸੀਂ ਇਹਨਾਂ ਨੂੰ ਖੁਸ਼ ਆਮਦੇਦ ਕਹਿੰਨੇ ਆ ਥੈਂਕ ਯੂ ਔਰ ਇਹ ਇਹਨਾਂ ਦਾ ਆਪਣਾ ਘਰ ਹੈ ਜਿੱਥੇ ਆਏ ਨੇ ਸਾਡਾ ਇਹਨਾਂ ਵਾਸਤੇ ਬੜਾ ਪਿਆਰ ਮੁਹੱਬਤ ਤੇ ਮਾਣ ਹੈ ਔਰ ਇਹ ਬਿਲਕੁਲ ਇੰਜ ਹੀ ਸਮਝਣ ਕਿ ਆਪਣੇ ਘਰ ਆਏ ਨੇ ਔਰ ਦੂਸਰਾ ਅਸੀਂ ਦਾ ਪੁਲਿਸ ਜਿਹੜੀ ਇੱਕ ਫੈਮਿਲੀ ਹੈ ਔਰ ਉਸ ਫੈਮਿਲੀ ਦਾ ਅਸੀਂ ਸਮਝੀਨੇ ਆ ਕਿ ਇਹ ਵੀ ਹਿੱਸਾ ਨੇ ਚਾਹੇ ਇਨ ਨੂੰ 70-75 ਸਾਲ ਹੋ ਗਏ ਨੇ ਇਸ ਆਪਣਾ ਬੰਦਲ ਨੂੰ ਵਿਛੜੇ ਹੋਏ ਲੇਕਿਨ ਉਹ ਚੁਕੇ ਪੁਲਿਸ ਦਾ ਹਿੱਸਾ ਸਨ ਲਾਜਾ ਉਹ ਸਾਡੀ ਫੈਮਲੀ ਸਨ ਫੈਮਲੀ ਦਾ ਹਿੱਸਾ ਸਨ ਅੱਜ ਉਸੇ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ ਇੱਥੇ ਆਏ ਨੇ ਔਰ ਅਸੀਂ ਇਹਨਾਂ ਨੂੰ ਖੁਸ਼ਾਮਦੇਦ ਕਰਦੇ ਹਾਂ ਜੀ ਆਇਆਂ ਨੂੰ ਜੀ ਸਾਡੀ ਇਹ ਖੁਸ਼ ਨਸੀਬੀ ਹੈ ਕਿ ਅੱਜ ਅਸੀਂ ਕਿਲਾ ਗੁਜਰ ਸਿੰਘ ਥਾਣੇ ਦੇ ਵਿੱਚ ਬੈਠੇ ਹੋਏ ਹਾਂ ਇਹਦੇ ਪਿੱਛੇ ਆਉਣ ਦਾ ਜਿਹੜਾ ਬੁਨਿਆਦੀ ਸਬਬ ਬੁਨਿਆਦੀ ਕਾਰਨ ਹੈ ਉਹ ਇਹ ਕਿ ਮੇਰੇ ਨਾਲ ਮੇਰੀ ਸ਼ਰੀਕੇ ਹਯਾਤ ਬੈਠੇ ਨੇ ਮੇਰੀ ਘਰ ਵਾਲੀ ਬੈਠੀ ਹੋਈ ਹੈ ਔਰ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੇ ਵਾਦ ਜਿਹੜੇ ਸਨ ਵਾਦ ਮੋਤਰਮ ਉਹ 47 ਵੇਲੇ ਕਿਲਾ ਗੁਜਰ ਸਿੰਘ ਦੇ ਵਿੱਚ ਐਸ ਐਚਓ ਸਨ ਤੋਂ 47 ਦੇ ਬਾਅਦ ਤਕਸੀਮ ਤੋਂ ਬਾਅਦ ਉਹ ਹਿੰਦੁਸਤਾਨ ਚਲੇ ਗਏ ਔਰ ਉੱਥੇ ਜਾ ਕੇ 2 ਸਾਲ ਦੇ ਬਾਅਦ ਉਹਨਾਂ ਦੀ ਖੇਡਾਂ ਕਰਦੇ ਆਂ ਪੁਲਿਸ ਖੇਡਾਂ ਦੇ ਵਿੱਚ ਉਹਨਾਂ ਦੀ ਜਿਹੜੀ ਸੀ ਉਹ ਡੈਥ ਰਿਕਾਰਡ ਦੇ ਥੱਲੇ ਆ ਕੇ ਦੇ ਉਹ ਗੁਸਰ ਗਿਆ ਸਨ ਤੇ ਇਹ ਅਜੇ ਬੱਚੀ ਸੀ ਉਦੋਂ ਪਰ ਬੱਚੀ ਹੋਣ ਦੇ ਨਾਤੇ ਘਰ ਦੇ ਜਿਹੜੇ ਜੀਸ ਹਨ ਉਹ ਸਦਾ ਹੀ ਇਹਦਾ ਇਹਦੇ ਵਾਲਦ ਸਾਬ ਦੀਆਂ ਗੱਲਾਂ ਕਰਦੇ ਸਨ ਕਿਉਂਕਿ ਇੱਕ ਬੱਚੀ ਦੇ ਕੋਲੋਂ ਬਚਪਨ ਦੇ ਵਿੱਚ ਹੀ ਉਹਦੇ ਪਿਤਾ ਦਾ ਖੁੱਸ ਜਾਣਾ ਇੱਕ ਅਜਿਹਾ ਵਗੋਚਾ ਹੈ ਅਜਿਹਾ ਦਰਦ ਅਜਿਹੀ ਪੀੜ ਹੁੰਦੀ ਜਿਹੜੀ ساری ਉਮਰ ਵਾਸਤੇ ਕਲੇਜੇ ਨਾਲ ਲੱਗੀ ਰਹੀ ਜਾਂਦੀ ਹੈ ਔਰ ਉਹਨੂੰ ਕਲੇਜੇ ਨਾਲੋਂ ਰੋਣਾ ਬੜਾ ਔਖਾ ਬੜਾ ਮੁਸ਼ਕਲ ਹੈਗਾ ਹਰ ਵੇਲੇ ਬਾਪ ਜਿਹੜਾ ਯਾਦ ਰਹਿੰਦਾ ਸੀਗਾ ਇਹ ਉਹ ਲੋਕ ਜਾਣਦੇ ਨੇ ਜਿਨ੍ਹਾਂ ਦੇ ਬਾਪ ਜਾਂ ਮਾਵਾ ਜਿਹੜੀਆਂ ਨੇ ਉਹ ਬਚਪਨ ਵਿੱਚ ਗਵਾਚ ਗਈਆਂ ਹੁੰਦੀਆਂ ਨੇ ਤੇ ਇਹਨੇ ਜਦੋਂ ਵੀ ਮੇਰੇ ਨਾਲ ਵੀ ਗੱਲ ਕਰਨੀ ਤੇ ਆਪਣੇ ਪਾਪਾ ਜੀ ਮੇਰੇ ਲਾਹੌਰ ਹੁੰਦੇ ਸਨ ਕਿਉਂਕਿ ਇਹਨੇ ਆਪਣੇ ਇਹਦੀ ਭਰਾ ਤੇ ਵੱਡੀ ਭੈਣ ਜਿਹੜੀ ਸਨ ਉਹ ਇੱਥੇ ਇੱਥੇ ਰਹਿੰਦੇ ਸਨ ਆਪਣੇ ਫਾਦਰ ਸਾਹਿਬ ਦੇ ਨਾਲ ਤੇ ਮਾਤਾ ਨਦੀ ਜੀ ਦੀ ਸੀ ਉਹ ਸਦਾ ਕਿਲਾ ਗੁਜਰ ਸਿੰਘ ਦੀਆਂ ਗੱਲਾਂ ਕਿਉਂਕਿ ਇੱਥੇ ਲੰਮਾ ਸਮਾਂ ਉਹਨਾਂ ਨੇ ਸ਼ਾਇਦ ਸਰਵਿਸ ਕੀਤੀ ਹੋਵੇ ਕਿਉਂਕਿ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਉਹਨਾਂ ਦੇ ਭੈਣ ਤੇ ਭਰਾ ਦੀਆਂ ਜਿਹੜੀਆਂ ਯਾਦਾਂ ਸੀ ਉਹ ਵੀ ਸਾਰੀਆਂ ਲਾਹੌਰ ਦੇ ਨਾਲ ਜੁੜੀਆਂ ਹੋਈਆਂ ਸੀ ਸਦਾ ਕਿਲਾ ਗੁਜਰ ਸਿੰਘ ਕਿਲਾ ਗੁਜਰ ਸਿੰਘ ਦੀਆਂ ਗੱਲਾਂ ਹੁੰਦੀਆਂ ਤੇ ਕਿਲਾ ਗੁਜਰ ਸਿੰਘ ਇਹ ਤੇ ਸੁਪਨਿਆਂ ਦੇ ਵਿੱਚ ਬੈਠ ਗਿਆ ਹੋਇਆ ਸੀ ਕਿ ਅਸਲ ਵਿੱਚ ਤੇ ਸਦਾ ਇਹ ਚਾਹ ਨਹੀਂ ਹੁੰਦੀ ਸੀ ਕਿ ਮੈਂ ਕਿਲਾ ਗੁਜਰ ਸਿੰਘ ਦੇਖਣਾ ਜਿੱਥੇ ਮੇਰੇ ਕਿਤੇ ਪਿਤਾ ਜੀ ਜਿਹੜੇ ਸੀਗੇ ਉਹ ਸਰਵਿਸ ਕਰਦੇ ਹੁੰਦੇ ਸੀਗੇ ਤੇ ਜਿਵੇਂ ਜਿਵੇਂ ਅਸੀਂ ਆਪਣੇ ਘਰ ਨੂੰ ਦੇਖ ਕੇ ਪਿੰਡ ਦੇਖ ਕੇ ਤੇ ਜਿਵੇਂ ਸਾਨੂੰ ਉਹ ਵਿਰਾਗ ਤੇ ਵਿਛੋੜਾ ਜਿਹੜਾ ਸੀਗਾ ਜਿਵੇਂ ਜ਼ਖਮ ਦੇ ਉੱਤੇ ਮਰਮ ਲੱਗਦੀ ਆ ਇਹਨੂੰ ਵੀ ਲੱਗਦਾ ਸੀ ਕਿ ਮੈਂ ਆਪਣੇ ਜਿਹੜਾ ਮੇਰਾ ਵੱਡਾ ਜ਼ਖਮ ਪਿਆ ਜਦੋਂ ਕਿਲਾ ਗੁਜਰ ਸਿੰਘ ਨਹੀਂ ਜਾਂਦੀ ਤੇ ਉਹ ਮੇਰੇ ਜ਼ਖਮ ਤੇ ਮਰਮ ਨਹੀਂ ਗੀ ਲੱਗਣੀ ਤਾਂ ਅੱਜ ਰਾਏ ਸਾਹਿਬ ਦੇ ਭਤੀਜਾ ਜੀ ਜਿਹੜੇ ਨਨਕਾਣਾ ਸਾਹਿਬ ਦੇ ਨਾਜ਼ਮ ਮੀਰੇ ਨੇ ਬੜੀ ਵੱਡੀ ਨਾਮਰ ਹਸਤੀ ਨੇ ਔਰ ਮੇਰੇ ਬਹੁਤ ਹੀ ਪਿਆਰੇ ਦੋਸਤ ਨੇ ਰਾਏ ਜੀ ਆਪਣਾ ਅਹਿਮਦ ਰਜ਼ਾ ਪੰਜਾਬੀ ਜਿਹੜੇ ਇੱਥੇ ਪੰਜਾਬੀ ਜ਼ੁਬਾਨ ਵਾਸਤੇ ਪੰਜਾਬੀਯਾਦੋ ਬਾਰਤੇ ਬਹੁਤ ਵੱਡਾ ਕੰਮ ਕਰ ਰਹੇ ਨੇ ਔਰ ਜਿਨ੍ਹਾਂ ਨੇ ਮੈਨੂੰ ਤੇ ਮੇਰੀ ਜਿਹੜੀ ਸ਼ਰੀਕ ਹਯਾਤ ਇਹਨਾਂ ਇੱਥੇ ਆਉਣ ਦਾ ਬਲਾਵਾ ਦਿੱਤਾ ਸੀ ਔਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਨੂੰ ਜਿਹੜਾ ਅਕਲਾ ਗੁਜਰ ਸਿੰਘ ਵੀ ਦਿਖਾਵਾਂਗੇ ਪਰ ਰਾਏ ਅਜੀਜ਼ੁੱਲਾ ਕੈਨੇਡਾ ਵਿੱਚ ਮੇਰੇ ਦੋਸਤ ਬੈਠੇ ਹੋਏ ਨੇ ਉਹਨਾਂ ਨੇ ਆਪਣੇ ਭਤੀਜਾ ਸਾਹਿਬ ਨੂੰ ਕਿਹਾ ਤੇ ਇਹਨਾਂ ਨੇ ਸਬਬ ਬਣਾਇਆ ਤੇ ਅਸੀਂ ਇੱਥੇ ਆਏ ਜਦੋਂ ਤੇ ਸਾਨੂੰ ਜੇ ਪੁਲਿਸ ਜਿਹੜਾ ਵਿਭਾਗ ਹੈ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਇੱਥੋਂ ਦਾ ਉਹਨੇ ਇਹਨਾਂ ਦਾ ਅਚਾਹ ਇਤਤਕਬਾਲ ਕੀਤਾ ਸੋਚੋ ਸਾਹਿਬ ਜਿਹੜੇ ਨੇ ਯੂਨਿਟ ਸਾਹਿਬ ਉਹਨਾਂ ਨੇ ਆਪਣੀ ਕੁਰਸੀ ਜਿਹੜੀ ਸੀ ਉਹ ਛੱਡ ਦਿੱਤੀ ਮੇਰੀ ਪਤਨੀ ਦੇ ਵਾਸਤੇ ਮੇਰੇ ਘਰਵਾਲੀ ਦੇ ਵਾਸਤੇ ਇਹ ਮੈਂ ਸਮਝਦਾ ਕਿ ਉਹ ਸਭ ਉਹ ਕਹਿੰਦੇ ਨੇ ਕਿ ਇਹ ਅਸੀਂ ਇੱਕੇ ਪਰਿਵਾਰ ਦੇ ਹਿੱਸੇ ਸਾਂ ਉੰਜ ਵੀ ਅਸੀਂ ਇੱਕੇ ਪਰਿਵਾਰ ਸੀ ਦੋਵੇਂ ਪੰਜਾਬ ਇਕੱਠੇ ਹੀ ਸਨ ਸਾਡੇ ਕਿਸੇ ਸ਼ਹਿਰ ਨੇ ਕਿਹਾ ਸੀ ਸ਼ਹਿਰ ਲਾਹੌਰ ਅੰਬਰਸਰ ਦਾ ਕਿੰਨਾ ਪੈਡਾ ਘਰ ਤੋਂ ਕਰਦਾ ਵਿਕਾਰੀ ਸੰਦ ਹੋਵੇ ਹਾਂਜੀ ਕੋਈ ਪੈਡਾ ਨਹੀਂ ਸੀਗਾ ਤੋਂ ਦਿਲ ਦਿਲ ਤੇ ਪਹਿਲੇ ਡਰੇ ਸਨ ਪਰ ਉਹਨਾਂ ਨੇ ਕਿਹਾ ਕਿ ਬਤੌਰ ਪੁਲਿਸ ਅਫਸਰ ਉਹ ਸਾਡੇ ਪੰਜਾਬ ਪੁਲਿਸ ਦਾ ਇੱਕ ਹਿੱਸਾ ਸਨ ਤੇ ਸਾਡੇ ਆਪਣੇ ਜੀ ਸਨ ਸਾਡੇ ਘਰ ਦੇ ਜੀ ਸਨ ਉਹਨਾਂ ਨੇ ਇਸ ਕਰਕੇ ਵੀ ਸਾਡਾ ਜਿਹੜਾ ਉਹ ਇਸਤਕਬਾਲ ਕੀਤਾ ਕਿ ਅਸੀਂ ਆਪਣੇ ਜੀਆਂ ਨੂੰ ਘਰ ਦੇ ਜੀਆਂ ਨੂੰ ਇੱਥੇ ਜੀ ਆਇਆ ਕਹਿ ਰਹੇ ਆ ਤੇ ਸਾਡਾ ਦਿਲ ਜਿਹੜਾ ਜੀ ਉਹ ਇਸ ਵਜ੍ਹਾ ਬਹੁਤ ਹੀ ਆਨੰਦਿਤ ਹੈ ਬਹੁਤ ਖੁਸ਼ੀ ਦੇ ਭਾਵ ਨੇ ਤੇ ਜਿਹੜੀ ਖੁਸ਼ੀ ਮੇਰੀ ਸ਼ਰੀਕ ਹਯਾਤ ਨੂੰ ਮਿਲ ਰਹੀ ਆ ਉਹਨੂੰ ਤੇ ਮੈਂ ਸਮਝਦਾ ਕਿ ਉਹ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਮੈਂ ਚਾਹਾਂਗਾ ਕਿ ਉਹ ਮੈਂ ਜਿੱਥੇ ਮੈਂ ਸ਼ੁਕਰੀਆ ਅਦਾ ਕਰਦਾ ਹਾਂ ਰਾਏ ਸਾਹਿਬ ਦਾ ਰਜ਼ਾ ਸਾਹਿਬ ਦਾ ਔਰ ਖਾਸ तौर ਉਤੇ ਮੈਂ ਜਨਾਬ ਐਸਐਸਓ ਸਾਹਿਬ ਜਿਹੜੇ ਨੇ ਇਥੋਂ ਦੇ ਯੂਨੀ ਸਾਹਿਬ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਔਰ ਮੈਂ ਪੰਜਾਬ ਪੁਲਿਸ ਦਾ ਵੀ ਮੈਂ ਸਮਝਦਾ ਕਿ ਇਹ ਸਭ ਵਾਲੇ ਦਾ ਸ਼ੁਕਰੀਆ ਕਰਨਾ ਔਰ ਪੰਜਾਬ ਗਵਰਨਮੈਂਟ ਦਾ ਵੀ ਸ਼ੁਕਰੀਆ ਅਦਾ ਕਰਦਾ ਪੰਜਾਬੀ ਦਾ ਇੱਕ ਪਾਕਿਸਤਾਨ ਦੀ ਸਰਕਾਰ ਦਾ ਕਿ ਜਿਨ੍ਹਾਂ ਨੇ ਏਡੇ ਖੁਸ਼ ਅਸਲੂਬੀ ਦੇ ਨਾਲ ਸਾਡੇ ਵਰਗੇ ਲੋਕਾਂ ਨੂੰ ਆਇਆ ਨੂੰ ਜੀ ਆਇਆਂ ਕਹਿਣ ਵਾਲੇ ਜਿਹੜੇ ਅਫਸਰ ਦੇ ਉਹ ਪੁਲਿਸ ਦੇ ਵਿੱਚ ਜਿਹੜੇ ਨੇ ਉਹ ਭਰਤੀ ਕੀਤੇ ਹੋਏ ਨੇ ਔਰ ਆਪਣੇ ਖੁੱਲੇ ਦਿਲ ਦੇ ਨਾਲ ਖੁੱਲੀਆਂ ਬਾਹਾਂ ਦੇ ਨਾਲ ਅਸੀਂ ਸਾਨੂੰ ਉਹਨਾਂ ਨੇ ਆਪਣੇ ਗੱਲ ਦੇ ਨਾਲ ਲਾਇਆ ਤੇ ਇਹ ਸਾਡਾ ਅਦਬ ਦੇ ਨਾਲ ਸਿਰ ਝੁਕਦਾ ਹੈ ਉਹਨਾਂ ਦੇ ਅੱਗੇ ਇਸ ਅਦਾਰੇ ਦੇ ਅੱਗੇ ਬਹੁਤ-ਬਹੁਤ ਮਿਹਰਬਾਨ ਬਹੁਤ-ਬਹੁਤ ਜੀ ਸਾਡੀ ਸਰਕਾਰ ਦੀ ਹਮੇਸ਼ਾ ਤੇ ਪਾਲਿਸੀ ਰਹੀ ਹੈ ਕਿ ਪੰਜਾਬ ਦੇ ਜਿਹੜੇ ਚੜ੍ਹਦੇ ਪੰਜਾਬ ਦੇ ਸਾਡੇ ਸਿੱਖ ਭਰਾ ਨੇ ਉਹਨਾਂ ਨੂੰ ਹਮੇਸ਼ਾ ਵੈਲਕਮ ਤੇ ਜੀ ਆਇਆਂ ਨੂੰ ਕਹਿਣਾ ਹੈ ਔਰ ਅਸੀਂ ਉਹੀ ਮੁਹੱਬਤ ਜਿਹੜੀ ਉਹ ਵਿਚਾਰ ਅਸੀਂ ਰੱਖਨੇ ਆ ਔਰ ਮੇਰੀ ਇਨਾਂ ਕੇ ਇਹ ਆਪਣਾ ਗੁਜ਼ਾਰਿਸ਼ ਵੀ ਏ ਔਰ ਇਨਾਂ ਆਫਰ ਵੀ ਏ ਕਿ ਜਦੋਂ ਵੀ ਪਾਕਿਸਤਾਨ ਦਾ ਰੋਖ ਕਰਨ ਇਹ ਜ਼ਰੂਰ ਇੱਥੇ ਕਿਲਾ ਗੁਦਰ ਸਿੰਘ ਆਨ ਤੇ थाना ਵੀ ਇਨਾਂ ਦਾ ਆਵਦਾ ਏ ਇਹ ਪੁਲਿਸ ਵੀ ਇਨਾਂ ਦੀ ਆਪਦੀ ਏ ਅਸੀਂ ਵੀ ਇਨਾਂ ਦੇ ਆਵਦੇ ਆ ਔਰ ਬੜਾ ਅਸੀਂ ਪਿਆਰ ਦੇਵਾਂਗੇ ਇਨਾਂ ਨੂੰ ਇਸੇ ਤਰ੍ਹਾਂ ਹੀ ਔਰ ਕਿਉਂਕਿ ਸਾਡੀ ਫੈਮਿਲੀ ਦੇ ਲੋਗ ਨੇ ਇਨਾਂ ਦੇ ਫਾਦਰ ਕਿਉਂਕਿ ਪੁਲਿਸ ਸੀ ਐਸਐਚਓ ਸੀ ਇਸ ਲਈ ਦੇ ਕਿਲਾ ਗੁਜਰ ਸਿੰਘ ਥਾਣੇ ਦੇ ਉਹ ਪੰਜਾਬ ਪੁਲਿਸ ਦਾ ਹਿੱਸਾ ਸਨ ਔਰ ਅਸੀਂ ਪੰਜਾਬ ਪੁਲਿਸ ਵਾਲੇ ਸਾਰੇ ਇਕਦਿਨ ਨੂੰ ਫੈਮਿਲੀ ਦੀ ਤਰ੍ਹਾਂ ਗਰਦਾਨ ਨੇ ਆ ਚਾਹੇ ਉਹਨਾਂ ਦੇ ਫੈਮਿਲੀ ਮੈਂਬਰ ਹੋਣ ਔਰ ਇਹਨਾਂ ਨੂੰ ਹਮੇਸ਼ਾ ਵਾਸਤੇ ਵੈਲਕਮ ਕਰਾਂਗੇ। ਸ਼ੁਕਰੀਆ। ਬਹੁਤ ਅੱਛੇ ਭੱਟੀ ਸਾਹਿਬ ਤੇ ਕੁਝ ਕਨੈਕਸ਼ਨ ਕੁਝ ਤਰ੍ਹਾਂ ਦੇ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਜਿੰਨੀ ਵਾਰੀ ਤੋੜੋ ਤੋ ਟੁੱਟ ਨਹੀਂ ਸਕਦੇ। ਸੋ ਮਿੱਟੀ ਦੇ ਨਾਲ ਜਿਹੜਾ ਰਿਸ਼ਤਿਆਂ ਦਾ ਕਨੈਕਸ਼ਨ ਹੈ ਉਹ ਵੀ ਇੰਜ ਦਾ ਹੀ ਹੈ। ਇੱਥੋਂ ਦੇ ਜਿਹੜੇ ਲੋਕਾਂ ਦਾ ਕਨੈਕਸ਼ਨ ਹੈ ਉਹ ਵੀ ਇੰਜ ਦਾ ਹੀ ਹੈ। ਪਾਰਟੀਸ਼ਨ ਗੁਜ਼ਰ ਗਈ 76 ਸਾਲ ਹੋ ਗਏ ਉਸ ਵੇਲੇ ਤੇ ਦੁਕਾਨ ਤੇ ਉਹ ਵੀ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਛੇੜ ਲੇਕਿਨ ਇਸ ਵੇਲੇ ਵੇਲੇ ਦੀ ਲੋੜ ਇਹ ਹੈ ਕਿ ਅਗਰ ਅਸੀਂ ਕੁਝ ਕਰ ਪਾਈਏ ਲੈਹnde ਔਰ ਚੜਦੇ ਪੰਜਾਬ ਦੇ ਪੰਜਾਬੀ ਤੇ ਅਸੀਂ ਉਹ ਇਹੀ ਕਰ ਸਕਦੇ ਹਾਂ ਖਾਸ ਕਰ ਫਿਰ ਅਗਰ ਅਸੀਂ ਦੇਖੀਏ ਤੇ ਸਾਡੇ ਉਹ ਜਿਹੜੇ ادارے ਹੈ ریاਸਤੀ ادارے ਉਹਨਾਂ ਦਾ ਰਵਈਆ ਅਗਰ ਜੁਨਿਸ ਬੱਟੀ ਸਾਹਿਬ ਜੇ ਲੋਕਾਂ ਦਾ ਤਰਹ ਹੋ ਜਾਏ ਤੇ ਕਈ ਮਸਲੇ ਤੇ ਹੱਲ ਹੋ ਸਕਦੇ ਕੁਝ ਵੀ ਨਹੀਂ ਜਾਂਦਾ ਇੱਥੇ ਆਏ ਟਾਈਮ ਦਿੱਤਾ ਉਹਨਾਂ ਨੇ ਵੈਲਕਮ ਕੀਤਾ ਰਾਏ ਸਾਹਿਬ تشریف ਲੈ ਆਏ ਨਨਕਾਣਾ ਸਾਹਿਬ ਤੋਂ ਇਹਨਾਂ ਦੀ ਮੁਹੱਬਤ ਹੈ ਸਾਰੇ ਮਿਲ ਕੇ ਬੈਠੇ ਆ ਤੇ ਮੁਹੱਬਤ ਨੂੰ ਅੱਗੇ ਵਧਾਵਾ ਦਿੱਤਾ ਹੈ ਤੇ ਇਹਦੇ ਨਾਲ ਕਈ ਫੁੱਲ ਖਿਰਣਗੇ ਕਿਤਨੇ ਜ਼ਿਹਨਾਂ ਦੇ ਵਿੱਚ ਜਿਨ੍ਹਾਂ ਦਾ ਨਫ਼ਰਤਾਂ ਲੈ ਕੇ ਬੈਠੇ ਉਹ ਉਹਨਾਂ ਦੇ ਜ਼ਿਹਨ ਸ਼ਾਇਦ ਚੇਂਜ ਹੋ ਜਾ ਸੋ ਕੋਸ਼ਿਸ਼ ਸਾਨੂੰ ਕਰਦੀ ਰਹਿਣੀ ਚਾਹੀਦਾ ਹੈ ਉਹ ਲਹਿੰਦੇ ਦਾ ਪੰਜਾਬੀ ਹੋਵੇ ਚੜ੍ਹਦੇ ਦਾ ਹੋਵੇ ਉਹ ਡੈਸਪੋਰਾ ਦਾ ਹੋਵੇ ਕਿ ਅਸੀਂ ਹੁਣ ਉਹ ਜਿਹੜੇ ਕਿਸ ਤਰੀਕੇ ਦੇ ਕੁਝ ਮਾਮਲੇਤ ਹੋਏ ਸਣ ਉਹਨਾਂ ਨੂੰ ਅੱਗੇ ਨਿਕੜੀਏ ਦੁਨੀਆ ਗਲੋਬਲ ਵਿਲੇਜ ਬਣ ਗਈ ਹੈ ਔਰ ਗਲੋਬਲ ਵਿਲੇਜ ਦੇ ਵਿੱਚ ਪੰਜਾਬੀਆਂ ਦੀ ਵਿਕਸ਼ਨਾਸ਼ਤ ਔਰ ਉਹ ਪੰਜਾਬੀ ਉਹ ਮੁਹੱਬਤਾਂ ਦੀ شناخت ਨੂੰ ਅੱਗੇ ਲੈ ਕੇ ਵਧਣ ਤੇ ਹੋਰ ਚੰਗਾ ਹੋ ਜਾ। ਜਿੰਨਾਂ ਆ ਲੈਨੇ ਪੰਜਾਬੀ ਚ ਪੱਡ ਸਾਰੀ ਮੈਂ ਧੰਨਵਾਦ ਕਰਦੀ ਆ ਤੇ ਰੇਰਾ ਸਾਹਿਬ ਦਾ ਤੇ ਭਾਜੀ ਬਣਾਣਾ ਰਾਇ ਸਾਹਿਬ ਤੋਂ ਰਾਇ ਸਾਹਿਬ ਨੇ ਆਪਣੇ ਹਾਂ ਰਾਇ ਸਾਹਿਬ ਦਾ ਤੇ ਬੱਚਾ ਸਾਡੀ ਫਿਲਮ ਬਣਾਉਂਦਾ ਜਿਹਾ ਜਦੋਂ ਉਹਨਾਂ ਦੇ ਮੈਂ ਸਾਰਿਆਂ ਧੰਨਵਾਦ ਕਰਦੀ ਆ ਤੇ ਮੇਰੀ ਰੂਹ ਅੱਜ ਬਹੁਤ ਜਿਆਦਾ ਠੰਡੀ ਜਾ ਰਹੀ ਆ ਮੈਂ ਬਹੁਤ ਸੰਤੁਸ਼ਟ ਹਾਂ ਹੁਣ ਮੈਂ ਜਾ ਕੇ ਜਿਹੜੀ ਪਹਿਲਾਂ ਰੁੰਦੀ ਹੁੰਦੀ ਸੀ ਹੁਣ ਮੈਂ ਸਾਰਿਆਂ ਜਾ ਕੇ ਆਪਣੀ ਫੈਮਿਲੀ ਨੂੰ ਆਪਣੇ ਪਾਪਾ ਦੇ ਨਾਲ ਦੱਸਾਂਗੀ ਤੇ ਮਮੀ ਨੇ ਜਿਹੜਾ ਇਸਤਕਬਾਰ ਕੀਤਾ ਸਾਨੂੰ ਫੁੱਲਾਂ ਦੇ ਨਾਲ ਤੇ ਅੱਜ ਐਂ ਲੱਗਾ ਵਾ ਮੇਰੀ ਥਾ ਦੇ ਦੀ ਥਾਂ ਤੇ ਮੇਰਾ ਬੱਚਾ ਐਸਾ ਜੋ ਜਿਹੜਾ ਇਸ ਕੁਰਸੀ ਤੇ ਆ ਉਹਨੇ ਵੀ ਦੇਖਿਆ ਵੀ ਮੇਰੀ ਭੈਣ ਜਿਹੜੀ ਆ ਬੜੀ ਸੌਖੀ ਆਈ ਤੇ ਮੈਂ ਫੁੱਲਾਂ ਦੇ ਨਾਲ ਇਸਤਕਬਾਰ ਕਰੇ ਇਸ ਤਰ੍ਹਾਂ ਮੇਰਾ ਇਸਤਕਬਾਰ ਕੀਤਾ ਸਾਰੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪ੍ਰੀਮ ਸਿੰਘ ਸਾਹਿਬ ਸਰਦਾਰ ਸਾਹਿਬ ਤੁਸੀਂ ਦੱਸੋ ਸਾਨੂੰ ਕਿ ਅੱਜ ਇੱਥੇ ਆ ਕੇ ਤੁਹਾਨੂੰ ਕਿਹਜਾ ਲੱਗਿਆ ਉਹ ਸਾਡਾ ਥਾਣਾ ਕਿਹਜਾ ਲੱਗਿਆ ਤੁਹਾਨੂੰ ਕਿਉਂਕਿ ਤੁਹਾਡੇ ਸਸਰ ਇੱਥੇ ਸਰਵ ਕਰ ਚੁੱਕੇ ਨੇ ਜੀ ਜੀ ਤੁਹਾਡੇ ਕੀ ਖਿਆਲ ਆਤ ਨੇ ਇਸ ਥਾਣੇ ਦੇ ਬਾਰੇ ਉਹ ਪਹਿਲੀ ਗੱਲ ਤੇ ਜਿਹੜੀ ਆ ਉਹ ਜਿਵੇਂ ਅਸੀਂ ਜ਼ਿਕਰ ਕਰ ਚੁੱਕੇ ਹਾਂ ਕਿ ਮੇਰੇ ਸਸਰ ਜਿਹੜੇ ਸਾਡੇ ਇਸ ਥਾਣੇ ਚ ਐਸਐਚਓ ਸੀਗੇ ਤੇ ਇਹ ਉਹ ਸਰਵਿਸ ਵੀ ਆ ਜਿੱਥੇ دیدار ਕਰਨਾ ਚਾਹੁੰਦੀ ਸੀ ਮੇਰੇ ਸ਼ਰੀਕਾ ਹਯਾਤ ਤੋਂ ਸਭ ਤੋਂ ਵੱਡੀ ਜਿਹੜੀ ਖੁਸ਼ੀ ਇੱਕ ਤੇ ਸਾਨੂੰ ਉਹ ਹੋਈ ਆ ਦੁੱਜੀ ਖੁਸ਼ੀ ਇਸ ਕਰਕੇ ਹੋਈ ਆ ਕਿ ਥਾਣੇ ਦੇ ਸਮੂਹ ਸਾਦੀ نقشੋ ਨਿਹਾਰ ਦੇਖ ਕੇ ਤੇ ਮੈਂ ਹੈਰਾਨ ਵੀ ਹੋਇਆ ਆ ਤੇ ਖੁਸ਼ ਵੀ ਹੋਇਆ ਆ ਤੇ ਮੇਰੇ ਜ਼ਿਹਨ ਦੇ ਵਿੱਚ ਇਦਾਂ ਦੇ ਥਾਣੇ ਦਾ ਤਸੱਵਰ ਹੈ ਹੀ ਨਹੀਂਗਾ ਸਾਡੇ ਥਾਣਿਆਂ ਦਾ ਤਸੱਵਰ ਇੱਕ ਅਜੀਬੋ ਗਰੀਬ ਕਿਸਮ ਦਾ ਹੈਗਾ ਜਿੱਥੇ ਜਿੱਥੇ ਜਾਇਆ دہشت ਤੁਹਾਡੇ ਸਿਰ ਦੇ ਉੱਤੇ ਤੁਹਾਡੇ ਦਿਲ ਦੇ ਉੱਤੇ ਤਾਰੀ ਹੋ ਜਾਂਦੀ ਹੈ ਇਹ ਤੇ ਬਹੁਤ ਵੈਸਟਰ ਲੱਗਦਾ ਜਿਵੇਂ ਮੈਂ ਕਿਸੇ ਅਜਾਇਬ ਘਰ ਦੇ ਵਿੱਚ ਆ ਮੈਂ ਪੇਂਟਿੰਗਸ ਲੱਗੀਆਂ ਹੋਈਆਂ ਨੇ ਬਦੋ ਥਾਣੇ ਚ ਇਡੀਆਂ ਹਸਾਸ ਲੋਕਾਂ ਦੀਆਂ ਬਣਾਈਆਂ ਹੋਈਆਂ ਪੇਂਟਿੰਗਸ ਨੇ ਔਰ ਇਹ ਜਿਹੜੇ ਵੀ ਤੁਹਾਡੇ ਅਫਸਰਾਂ ਨੂੰ ਵੱਡਿਆਂ ਨੂੰ ਜਿਨ੍ਹਾਂ ਦੇ ਮਨ ਵਿੱਚ ਇਹ ਵਿਜ਼ਨ ਆਇਆ ਕਿ ਸਾਡੇ ਥਾਣੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਜਿਵੇਂ ਉੱਥੇ ਬੈਠਣ ਵਾਸਤੇ ਤੁਹਾਡਾ ਡ੍ਰੈਗ ਰੂਮ ਹੈਗਾ ਇਹ ਕਮਾਲ ਆ ਥਾਣੇ ਚ ਇਸ ਤਰ੍ਹਾਂ ਦੇ ਡ੍ਰੈਗ ਰੂਮ ਕਿੱਥੇ ਹੁੰਦੇ ਸੀਗੇ ਤੇ ਇਹ ਇਹ ਤੇ ਬਿਲਕੁਲ ਹੀ ਅਲੋਕਾਰੀ ਗੱਲ ਜਿਹੜੀ ਅਮਰ ਸਿੰਘ ਨਜ਼ਰ ਆਈ ਹੈ ਉਹ ਬਹੁਤ ਅੱਛਾ ਹੈ ਜੀ ਇਹਦਾ ਸਾਰਾ ਕ੍ਰੈਡਿਟ ਸਾਡੇ ਆਈਜੀ ਸਾਹਿਬ ਨੇ ਉਹਨਾਂ ਨੂੰ ਜਾਂਦਾ ਹੈ ਉਹਨਾਂ ਦਾ ਵਿਜ਼ਨ ਸੀ ਲੋਕਾਂ ਵਾਸਤੇ ਜਿਹੜੇ ਵਿਜ਼ਟਰ ਨੇ ਥਾਣਿਆਂ ਦੇ ਉਹਨਾਂ ਵਾਸਤੇ ਕੱਚਾ ਮਾਹੌਲ ਦਿੱਤਾ ਜਾਏ ਤਾਂ ਕਿ ਪੁਲਿਸ ਦਾ ਇੱਕ ਜੋ ਪੁਲਿਸ ਕਲਚਰ ਦਾ ਕਨਸੈਪਟ ਹੈ ਉਹ ਖਤਮ ਹੋਵੇ ਲੋਕਾਂ ਨੂੰ ਆਸਾਨੀਆਂ ਪੈਦਾ ਹੋਣ ਜਿਹੜੀ ਗੱਲ ਜਿੱਦੋਂ ਇੱਕ ਅੱਛਾ ਮਾਹੌਲ ਹੋਏਗਾ ਔਰ ਉਹਦੇ ਅੱਛੇ ਅਸਰਾਂ ਮਰਤਬ ਹੋਣਗੇ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਜੀ ਤੁਹਾਡੀ ਆਉਣ ਵਾਲੇ ਤੋਂ ਐਂ ਦਾ ਵਾਸਤੇ ਤੁਹਾਡੇ ਵਾਸਤੇ ਸਾਡੇ ਦਰਵਾਜ਼ੇ ਖੁੱਲੇ ਨੇ ਤੁਹਾਡੀ ਨਸਲ ਦੇ ਵਿੱਚੋਂ ਤੁਹਾਡੇ ਬੱਚਿਆਂ ਵਿੱਚੋਂ ਇੱਥੇ ਜਿਹੜੇ ਵੀ ਆਣਾ ਚਾਹਣ ਆਪਣੀਆਂ ਯਾਦਾਂ ਲੈ ਕੇ ਤੁਹਾਡੀਆਂ ਯਾਦਾਂ ਲੈ ਕੇ ਅਸੀਂ ਉਹਨਾਂ ਨੂੰ ਵੈਲਕਮ ਕਰਾਂਗੇ ਪੰਜਾਬ ਪੁਲਿਸ ਇਸੇ ਤਰ੍ਹਾਂ ਹੀ ਨਿਭਾ ਕਰਦੀ ਰਹੇਗੀ ਇਨਸ਼ਾਅੱਲਾ ਸਾਨੂੰ ਆਪਣੇ ਘਰ ਵਰਗਾ ਅਹਿਸਾਸ ਹੋਇਆ ਜੀ ਇੱਥੇ ਆ ਕੇ ਇਹ ਸਾਡੀ ਇਸ ਵਿਜ਼ਿਟ ਦਾ ਜਿਹੜਾ ਸਬਬ ਬਣਿਆ ਔਰ ਜਵੰਤਕੌਰ ਸੰਧੂ ਜਿਹੜੀ ਮੇਰੇ ਨਾਲ ਵਿਆਹ ਤੋਂ ਬਾਅਦ ਸੰਧੂ ਬਣ ਗਈ ਪਰ ਪਹਿਲਾਂ ਜਵੰਤਕੌਰ ਢਿੱਲੋਂ ਹੁੰਦੀ ਸੀ ਸਰਦਾਰ ਬੰਤਾ ਸਿੰਘ ਢਿੱਲੋਂ ਐਸਐਚਓ ਕਿਲਾ ਗੁਜਰ ਸਿੰਘ ਦੀ ਜਿਹੜੀ ਧੀ ਸੀਗੀ ਉਹ ਸਾਨੂੰ ਲੈ ਕੇ ਇੱਥੇ ਆਈ ਗਿਆ ਤੇ ਇਹ ਠਾਣਾ ਅਸਲ ਤੋਂ ਦਿਖਾਇਆ ਸਾਨੂੰ ਉਹਨੇ ਆ ਲੈ ਵੀ ਦੱਸਣਾ ਤੂੰ ਜਿਹੜੀ ਗੱਲ ਦੱਸਣੀ ਇਹ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਬ੍ਰਹਮਸੰਧੂ ਬਣਾਦਾ ਤੇ ਬ੍ਰਹਮਸੰਧੂ ਨੇ ਮੇਰਾ ਧੰਨਵਾਦ ਕਰਨਾ ਹੈ ਮੈਂ ਰਾਜਵੰਤਕੌਰ ਸੰਧਾ ਢਿੱਲੋਂ ਸੋਰੀ ਢਿੱਲੋਂ ਕਿਉਂਕਿ ਇੱਥੇ ਮੈਂ ਢਿੱਲੋਂ ਹਾਂ ਮੈਂ ਆਪਣੇ ਪੇਕ ਕਹਿੰਦੇ ਘਰ ਆ ਆਪਣੇ ਫਾਦੇ ਐਸ ਐਚਓ ਸਰਦਾਰ ਬੰਦਾ ਸਿੰਘ ਢਿੱਲੋਂ ਦੀ ਧੀ ਤੇ ਆਪਣੇ ਜਿਹੜਾ ਪੁੱਤਰ ਮੇਰਾ ਹੁਣ ਉਸ ਕੁਰਸੀ ਤੇ ਬਿਠਿਆ ਹੈ ਉਹ ਉਹਨਾਂ ਦੀ ਮੈਂ ਭੈਣ ਆ ਤੇ ਮੈਨੂੰ ਬਹੁਤ ਖੁਸ਼ੀ ਆ ਤੇ ਬਹੁਤ ਸੁਣੇ ਆਪਣੀ ਜੀ ਡਿਊਟੀ ਨਿਭਾ ਰਿਹਾ ਬਹੁਤ ਪਿਆਰ ਨਾਲ ਮਹੱਤਤਾ ਬੜੀ ਨਿਮਰਤਾ ਦੇ ਨਾਲ ਤੇ ਇਹਨਾਂ ਨੂੰ ਆਪਣੀ ਡਿਊਟੀ ਨਿਭਾਉਂਦੇ ਨਾਲ ਨਾਲ ਜਿਹੜੇ ਗੈਸਟ ਆਇਆ ਦਾ ਇਸਤਕਬਾਲ ਕਰਦੇ ਆ ਉਹ ਉਹਨਾਂ ਦਾ ਧੰਨਵਾਦ ਬਾਕੀ ਜਿਹੜਾ ਜਿਹੜਾ ਥਾਣਾ ਹੈ ਇਹਨੂੰ ਮੇਨਟੇਨਸ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਪਾਕਿਸਤਾਨ ਦੇ ਪੁਲਿਸ ਸਟੇਸ਼ਨ ਜਿਹਨੂੰ ਥਾਣਾ ਕਹਿੰਦੇ ਆ ਥਾਣੇਦਾਰ ਥਾਣੇਦਾਰ ਸੀ ਇੱਕ ਸਿੱਖ ਸਰਦਾਰ ਅੱਜ ਉਹਦੀ ਧੀ ਆਈ ਹੈ ਪਾਕਿਸਤਾਨ ਤੇ ਉਸ ਥਾਣੇ ਦਾ ਵਿਜ਼ਿਟ ਕਰ ਰਹੀ ਏ ਤੇ ਉਸੇ ਥਾਣੇਦਾਰ ਦੀ ਕੁਰਸੀ ਤੇ ਬੈਠੀ ਏ ਜਿੱਥੇ ਕਦੀ ਇਹਦਾ ਬਾਪੂ ਬੈਠਾ ਸੀ ਜਿਸ ਥਾਣੇ ਦਾ ਹੌਲਡ ਕਦੀ ਇਹਦੇ ਬਾਪੂ ਦੇ ਕੋਲ ਹੁੰਦਾ ਸੀ ਤੇ ਇਸ ਪੁਲਿਸ ਸਟੇਸ਼ਨ ਦਾ ਇਸ ਥਾਣੇ ਦਾ ਥਾਣੇਦਾਰ ਆਪਣੀ ਕੁਰਸੀ ਛੱਡ ਕੇ ਸਾਹਮਣੇ ਜਾ ਕੇ ਬਹਿ ਜਾਂਦਾ ਕਿ ਤੁਸੀਂ ਇੱਥੇ ਬੈਠੋ ਇੱਥੇ ਕਦੀ ਤੁਹਾਡਾ ਬਾਪ ਬੈਠਾ ਸੀ ਤੁਹਾਡਾ ਬਾਪੂ ਬੈਠਾ ਸੀ ਇਹ ਮੁਹੱਬਤ ਹੈ ਇਹ ਪਿਆਰ ਹੈ ਮੈਂ ਕਹਿਣਾ ਵਾਂ ਕਿ ਹਰ ਕੋਈ ਬੁਰਾ ਨਹੀਂ ਹੁੰਦਾ ਪੁਲਿਸ ਵਾਲਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਇਨਸਾਨੀਅਤ ਹੁੰਦੀ ਹੈ ਜਿੱਥੇ ਕਰਪਤ ਲੋਕ ਹੁੰਦੇ ਨੇ ਉੱਥੇ ਅੱਛੇ ਲੋਕ ਵੀ ਮੌਜੂਦ ਹੁੰਦੇ ਨੇ ਤੇ ਇਹ ਦੇਖੋ ਇੱਜ਼ਤ ਦੇਣਾ ਰਿਸਪੈਕਟ ਦੇਣਾ ਪਾਕਿਸਤਾਨੀਆਂ ਨੇ ਸਿੱਖਿਆ ਕਿ ਕੋਈ ਵੀ ਸਿੱਖ ਸਰਦਾਰ ਲਿੰਦੇ ਪੰਜਾਬ ਆਂਦਾ ਹੈ ਪਾਕਿਸਤਾਨ ਆਂਦਾ ਅਸੀਂ ਉਹਨੂੰ ਇੱਜ਼ਤ ਦੇਣੀ ਹੈ ਅਸੀਂ ਉਹਨੂੰ ਰਿਸਪੈਕਟ ਦੇਣੀ ਹੈ ਅਸੀਂ ਉਹਦਾ ਇhtਰਾਮ ਕਰਨਾ ਸਾਡੇ ਪ੍ਰੋਹਣੇ ਨੇ ਜਿਵੇਂ ਕੋਈ ਪ੍ਰੋਹਣਾ ਕਿਸੇ ਦੇ ਘਰ ਜਾਂਦਾ ਉਹ ਆਪਣੀ ਚਾਰਪਾਈ ਛੱਡ ਦਿੰਦਾ ਆਪਣਾ ਖਾਣਾ ਛੱਡ ਦਿੰਦਾ ਕਹਿੰਦਾ ਨਹੀਂ ਮੈਨੂੰ ਨਹੀਂ ਪਹਿਲੇ ਪ੍ਰੋਹਣੇ ਨੂੰ ਦਿਓ ਇਹੀ ਹਾਲ ਪਾਕਿਸਤਾਨ ਦੇ ਵਿੱਚ ਜਦੋਂ ਕੋਈ ਸਾਡਾ ਸਿੱਖ ਵੀਰ ਸਿੱਖ ਭਰਾ ਕੋਈ ਸਿੱਖ ਭੈਣ ਆਂਦੀ ਏ ਤੇ ਸਾਡੇ ਵੀ ਇਹੀ ਕੋਸ਼ਿਸ਼ ਹੁੰਦੀ ਏ ਕਿ ਆਪਣੇ ਹਿੱਸੇ ਦੀ ਚੀਜ਼ ਆਪਣੇ ਭੈਣ ਭਰਾਵਾਂ ਨੂੰ ਦੇ ਦਈਏ ਆਪਣੇ ਪਰੋਹਣਿਆਂ ਨੂੰ ਦੇ ਦਈਏ ਤੇ ਇਹ ਇੱਜ਼ਤ ਹੈ ਰਿਸਪੈਕਟ ਅੱਜ ਵੀ ਪਾਕਿਸਤਾਨ ਦੇ ਅੰਦਰ ਮੌਜੂਦ ਹੈ ਮੈਨੂੰ ਪ੍ਰਾਊਡ ਹੈ ਕਿ ਮੈਂ ਲਿੰਦੇ ਪੰਜਾਬ 'ਚ ਰਹਿੰਦਾ ਮਾਂ ਤੇ ਸਾਡੇ ਇੱਥੇ ਇੱਕ ਕਲਚਰ ਹੈ ਕਿ ਚੜ੍ਹਦੇ ਪੰਜਾਬ ਤੋਂ ਕੋਈ ਵੀ ਸਾਡਾ ਪਰੋਹਣਾ ਆਣਾ ਤੇ ਅਸੀਂ ਉਹਨੂੰ ਇੱਜ਼ਤ ਦੇਣੀ ਹੈ ਅਸੀਂ ਉਹਦੀ ਇੱਜ਼ਤ ਕਰਨੀ ਹੈ ਅਸੀਂ ਉਹਨੂੰ ਪਿਆਰ ਦੇਣਾ ਹੈ ਅਸੀਂ ਉਹਦੀ ਮਹਿਮਾਨ ਨਵਾਜ਼ੀ ਕਰਨੀ ਹੈ ਤੇ ਐਸੀ ਜੀ ਅੱਜ ਦੀ ਵੀਡੀਓ ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਇਹ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ